ਹਾਂਜੀ ਮਿੱਤਰੋ, ਇਹ ਵੀ ਇਸੇ museum ਦਾ ਹਿੱਸਾ। ਵੱਡੀਆਂ ਤੋਂ ਵੱਡੀਆਂ ਆਪਾਂ ਬੰਦੂਕਾਂ, ਗੰਨਾਂ ਸਾਰੀਆਂ ਦੇਖੀਆਂ, ਸ਼ੋਰੇ ਬਰਛੇ ਕਿਹੜੀ ਕਿਹੜੀ ਈਸਵੀ ਦੇ ਹੈਗੇ ਆ, ਇਹਨਾਂ ਨੇ ਸੰਭਾਲ ਕੇ ਆ ਦੇਖੋ ਰੱਖੇ ਆ। ਟਵੰਟੀ ਸੈਂਚਰੀ, ਉੱਨੀ ਸੌ ਸੱਤਰ, ਕਿਰਪਾਨਾਂ ਮੂਹਰੇ ਚਾੜ੍ਹਦੇ, ਇਹਨੂੰ ਕੀ ਕਹਿੰਦੇ, ਪੰਜਾ ਇਹਨਾਂ ਦਾ ਲੋਕ, ਨਾਈਫ, ਚਾਕੂ ਅਲੱਗ-ਅਲੱਗ ਤਰ੍ਹਾਂ ਦੇ ਤੁਹਾਨੂੰ ਦਿਖਾਉਣਾ। ਵੱਡੀਆਂ ਤੋਂ ਵੱਡੀਆਂ ਆਪਾਂ ਬੰਦੂਕਾਂ ਦੇਖ ਲਈਆਂ, ਹੁਣ ਤੁਹਾਨੂੰ ਛੋਟੀ ਛੋਟੀ ਬੰਦੂਕ ਦਿਖਾਉਂਦੇ, ਇਹਨਾਂ ਦਾ ਕੀਤਾ ਹੋਇਆ ਕਮਾਲ। ਦੇਖੋ ਕੈਸੇ ਕੈਸੇ। ਆਹ ਦੇਖੋ, ਆਹ ਆਹ ਦੇਖੋ ਤੁਸੀਂ ਬੰਦੂਕ, ਇਹ ਮੇਰੇ ਉਂਗਲ ਕੁ ਜਿੱਡੀ ਆ, ਮੇਰੀ ਉਂਗਲ ਤੋਂ ਵੀ ਛੋਟੀ ਆ। ਦੇਖੋ ਹੈਗੀ ਹਨਾ, ਸੈਮੀ ਆਟੋਮੈਟਿਕ ਪਿਸਟਲ ਆ ਇਹ। ਉੱਨੀ ਸੌ ਸਤਾਈ 'ਚ ਬਣਿਆ ਸੀਗਾ, ਜਰਮਨ ਦਾ ਬਣਿਆ ਹੋਇਆ, ਉੱਨੀ ਸੌ ਤੀਹ ਤੱਕ ਰਿਹਾ ਇਹ। ਛੋਟੇ ਛੋਟੇ ਪਿਸਟਲ ਆ ਹਨਾ। ਆਹ ਦੇਖੋ, ਇਹਦੇ ਵਿੱਚ ਹੀ ਇਹ ਪਿਸਟਲ ਪੈ ਜਾਂਦਾ।
ਇਹ ਲੱਗਦੀ ਡੱਬੀ ਹੈ ਪਰ ਹੈਗੀ ਪਿਸਟਲ।
ਆਹ ਡ- ਲੱਗਦੀ ਡੱਬੀ ਆ ਇਹ, ਉੱਦਾਂ ਹੀ ਕੋਈ ਪਰਸ ਲੱਗਦਾ, ਪਰ ਹੈਗਾ ਪਿਸਤੌਲ ਆ। ਦੇਖੋ, ਇੱਥੋਂ ਦੀ ਗੋਲੀ ਚੱਲਦੀ ਇਹਦੀ, ਆਹ ਇਹ ਪੂਰਾ। ਤੇ ਉਦੋਂ ਸਭ ਆ ਜਰਮਨ ਨੇ ਬਣਾਏ ਹੋਏ ਆ।
ਸਾਰੇ ਜਰਮਨ ਦੀ ਕਾਢਾਂ ਹੈ।
ਆਹ ਦੇਖੋ ਕਿੱਡਾ ਨਿੱਕਾ ਜਿਹਾ ਪਿਸਤੌਲ ਆ, ਨਿੱਕਾ ਜਿਹਾ ਯਾਰ। ਮੇਰੀ ਉਂਗਲ ਦੇਖ ਲਓ ਤੁਸੀਂ, ਹਿਸਾਬ ਲਾ ਲਓ ਵੀ ਉਂਗਲ ਉਂਗਲ ਵੀ ਮੇਰੀ ਵੱਡੀ ਆ, ਉਂਗਲ ਤੋਂ ਵੀ ਛੋਟਾ ਇਹ ਪਿਸਤੌਲ।
ਉਂਗਲ ਤੋਂ ਵੀ ਛੋਟਾ ਹੈਗਾ ਯਾਰ।
ਤੇ ਵੀ ਕਮਾਲ ਹੀ ਆ। ਉੱਨੀ ਸੌ ਉੱਨੀ ਫਰਾਂਸ ਨੇ ਬਣਾਇਆ ਉੱਨੀ ਸੌ ਸੰਨ ਉੱਨੀ ਸੌ ਦੇ ਵਿੱਚ। ਤੇ ਆਹ ਪਿਸਤੌਲ ਦਾ ਕਵਰ ਆਹ ਦੇਖੋ, ਆਹ ਕੈਸੀ ਚੀਜ਼, ਆਹ ਕੈਸੀ ਪਿਸਤੌਲ ਆ।
ਸਟੇਨ ਨਾ ਨਾ, ਪਿਸਟਲ ਹੈ, ਕੈਜੂਅਲ ਪਿਸਟਲ।
ਸਟੇਨ Gun ਆ ਇਹ, ਪਿਸਤਲ ਹੀ ਆ। ਆਹ ਦੇਖੋ, ਇਹਨਾਂ ਦੇਸ਼ਾਂ ਨੇ ਇਹਨਾਂ ਚੀਜ਼ਾਂ ਤੇ ਕਾਢਾਂ ਬਹੁਤ। ਆਹ ਦੇ ਆਹ ਦੇਖੋ ਤਾਂ ਆਹ ਤਾਂ ਉਂਗਲ ਤੋਂ ਵੀ ਛੋਟਾ ਬਾਈ, ਉਹ ਬਾਈ ਗੋਡ।
ਆਹ ਤਾਂ ਉਂਗਲ ਤੋਂ ਵੀ ਛੋਟੀ ਹੈ।
ਆਹ ਦੇਖੋ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਪਿਸਤੌਲ ਹੈਗਾ ਕਿੱਡਾ ਗਿਆ। ਇਹ ਕਿੰਨੇ ਕੈਲੀਬਰ ਦਾ ਕੁਝ ਪਤਾ ਲਿਖਿਆ?
ਇਹਦੇ ਕੈਲੀਬਰ ਨਹੀਂ ਲਿਖਿਆ ਇਹਦਾ, ਕਿਉਂਕਿ ਛੋਟਾ ਵੈਪਨ ਸੀ ਨਾ ਇਹ, ਜਸਟ ਓਨਲੀ ਫॉर ਲੇਡੀਜ਼ ਵਾਸਤੇ ਆ।
ਬੈਲਜੀਅਮ ਦਾ, ਇਹ ਬੈਲਜੀਅਮ ਬਣਿਆ ਸੀ ਉੱਨੀ ਸੌ ਦਸ ਚ। ਕਿ ਮੇਡ ਹੈ thousand of small cheap.
The gun industry make thousands of small cheap versions such a the very carried person by people in all walks of life. The more different explained ਜਿੱਦਾਂ ਬੁੱਢੀਆਂ ਸੀ, ਐਕਚੁਅਲ ਲੇਡੀਜ਼ ਵਾਸਤੇ ਬਣਿਆ ਸੀ ਇਹ।
ਹੂੰ ਹਾਂ, ਉਹ ਲੇਡੀਜ਼ ਵਾਸਤੇ ਬਣਿਆ ਸੀਗਾ ਛੋਟਾ ਜਿਹਾ, ਸੇਫਟੀ, ਡਿਫੈਂਸ ਸੇਫਟੀ। ਆ ਦੇਖੋ, ਇਹ 'ਚ ਇੱਕ ਪੈਂਦੀ ਗੋਲੀ ਇੱਕ ਹੀ ਤੇ ਪਰ ਹੈਗੀ ਕਮਾਲ ਦੀ ਚੀਜ਼ ਆ। ਲਓ, ਵੱਡੀਆਂ ਤੋਂ ਵੱਡੀਆਂ ਗੰਨਾਂ ਤੋਂ ਲੈ ਕੇ ਛੋਟੀਆਂ ਛੋਟੀਆਂ ਗੰਨਾਂ। ਆਹ ਦੇਖੋ ਕਿੱਡਾ ਗਿਆ।
ਇਹ ਉੱਤੇ ਜਿੱਦਾਂ ਬਰੂਦ ਭਰ ਕੇ ਚਲਾਉਂਦੇ ਸੀ ਮੋਰੇ ਨੂੰ।
ਹੂੰ ਹੂੰ ਆਹ ਵੀ ਪਿਸਤੌਲ ਹੀ ਆ ਭਰਾਵਾ, ਲੱਗਦਾ ਐਂ ਹੀ ਆ ਜਿਵੇਂ ਘਰ ਨੂੰ ਲੋਕ ਲੱਗਾ ਹੁੰਦਾ ਆ ਘਰ ਦਾ।
ਇਹ ਵੀ ਪਿਸਤੌਲ ਆ, ਹੈਗੀ ਪਿਸਤੌਲ।
ਹੈਗੀ ਪਿਸਤੌਲ ਆ, ਸਿਰਾ ਹੀ ਆ ਬਈ।
ਆਹ ਪਿਸਤੌਲ ਹੱਥ ਦੇ ਅੰਦਰ ਫੜੀ ਜਾਂਦੀ ਸੀ ਏਦਾਂ, ਹੱਥ ਦੇ ਉੱਪਰ ਉਂਗਲਾਂ ਚੜਾ ਕੇ।
ਆਹ ਵੀ ਪਿਸਤੌਲ ਆ। ਆਹ ਦੇਖੋ, ਆਹ ਪੰਜਾ ਚੜ੍ਹਦਾ ਤੇ ਇਹ ਵੀ ਪਿਸਟਲ ਹੀ ਆ। ਆਹ ਵੀ ਪਿਸਤੌਲ ਆ। ਵੀ ਦੁਨੀਆ ਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਪਿਸਤੌਲਾਂ ਕਿੱਥੇ ਕਿੱਥੇ ਬਣੀਆਂ ਤੇ
ਆ ਪਿਸਤੌਲ ਪਲੱਸ ਨਾਈਫ।
ਆਹ ਪਿਸਤੌਲ ਵੀ ਆ, ਚਾਕੂ ਵੀ ਆ, ਦੋਨੇ ਤਿੰਨੇ ਹੀ ਕੰਮ ਯੂਜ਼ ਹੁੰਦਾ।
ਚਾਕੂ ਵੀ ਦੋਵੇਂ ਕੰਮ ਯੂਜ਼ ਕਰ। ਅੱਜ ਤੋਂ ਸ਼ੁਰੂ ਹੁੰਦੀ ਵੱਡੀ।
ਆਹ ਦੇਖੋ ਪਿਸਤੌਲ। ਅੱਛਾ, ਸਭ ਤੋਂ ਸਿਰਾ ਗੱਲਬਾਤ ਹੋਰ ਮੈਂ ਦਿਖਾਉਣਾ, ਇੱਕ ਐਂਡ ਹੀ ਕਰਾਇਆ ਪਿਆ ਇਹਨਾਂ ਨੇ।
ਆਹ ਵੱਡੀ ਆ ਗਈ।
ਆਹ ਦੇਖੋ, ਇਹ ਪਿਸਤੌਲ ਤਾਂ ਬਹੁਤ ਵੱਡਾ, ਮੇਰੇ ਹੱਥ ਜਿੱਦਾਂ ਹੱਥ ਤੋਂ ਵੱਡਾ ਹੀ ਆ, ਜਿੱਦਾਂ ਵੱਡਾ ਆ ਪਿਸਤੌਲ ਵਾ, ਮਤਲਬ ਬਾਰਾਂ ਚੌਦਾਂ ਇਹ ਦਸ ਕੁ ਇੰਚ ਦਾ ਹੋਣਾ, ਫੁੱਟ ਦੇ ਮੁਕਾਬਲੇ ਆ, ਵੱਡਾ ਆ। ਉਦੋਂ ਛੋਟਾ ਆ ਗਿਆ ਤੇ ਉਦੋਂ ਵੀ ਛੋਟਾ ਆ ਗਿਆ।
ਉਹ ਤੋਂ ਛੋਟ
ਦੇਖੋ,
ਇਹ ਢਾਈ ਇੰਚ ਦਾ ਹੈ, ਦੋ ਪੁਆਇੰਟ ਸੱਤ ਐਮ ਐਮ ਦਾ ਗੋਲੀ ਹੈ।
ਆਹ ਦੇਖੋ, ਆਹ ਜਿਹੜੀਆਂ ਵਿੱਚ ਆਹ ਮੈਗਜ਼ੀਨ ਇਹਦਾ, ਆਹ ਮੈਗਜ਼ੀਨ ਦੇ ਵਿੱਚ ਪੈਂਦੀਆਂ ਗੋਲੀਆਂ ਨਿੱਕੀਆਂ ਨਿੱਕੀਆਂ, ਦੇਖੋ, ਹੈ ਨਾ। ਇੱਦਾਂ ਹੀ ਇਹ ਵੱਡਾ ਮੈਗਜ਼ੀਨ ਇਹਦਾ ਆ ਗਿਆ, ਉਹਦਾ ਉਹਦਾ ਵੱਡਾ ਮੈਗਜ਼ੀਨ ਆ ਗਿਆ। ਇਹਦੇ ਬਾਰੇ ਲਿਖਿਆ ਹੋਣਾ ਹਨ।
ਹਾਂਜੀ,
ਆਹ ਦੇਖੋ, ਅਮਰੀਕਨ ਉੱਨੀ ਸੌ ਪੰਦਰਾਂ 'ਚ ਬਣੇ ਅਮਰੀਕਾ 'ਚ, ਫਸਟ ਮੇਡ ਇਨ ਉੱਨੀ ਸੌ ਦੋ। This ਤਿੰਨ ਸੌ ਅੱਸੀ inch pistol was named the ਕਿਹੜਾ Glock military.
Glock military.
The magazine held eight categories over eighteen thousand nine.
The magazine held eight categories. eighteen thousand were more before nineteen twenty-nine.
ਉਹ ਵਾਹਿਗੁਰੂ, ਦੇਖ ਲਓ, ਉੱਨੀ ਸੌ ਦੋ ਉੱਨੀ ਸੌ
ਅਠਾਰਾਂ ਹਜ਼ਾਰ ਬਣੀਆਂ।
ਉੱਨੀ ਸੌ ਉਨੱਤੀ ਚ ਸਟਾਪ ਹੋ ਗਈਆਂ ਸੀ ਤੇ
ਦੋ ਚ ਬਣੀਆਂ ਤੇ ਬਣੀਆਂ ਸਾਰੀਆਂ ਅਠਾਰਾਂ ਹਜ਼ਾਰ ਤੇ ਉੱਨੀ ਸੌ ਉਨੱਤੀ ਚ ਇਹ ਹੋ ਗਈਆਂ ਬੰਦ। ਇਹ ਤਿੰਨ ਤਰ੍ਹਾਂ ਦੀਆਂ ਆਉਂਦੀਆਂ ਸੀਗੀਆਂ ਆਹ ਪਿਸਤੌਲਾਂ। ਤੋਂ ਉਦੋਂ ਬਾਅਦ ਫਿਰ ਆਹ ਆਇਆ, ਉੱਨੀ ਸੌ ਸੱਠ 'ਚ ਬਣਿਆ, ਠੀਕ ਹੈ। ਆ ਵੀ ਇਹ ਮੈਗਜ਼ੀਨ ਵਾਲਾ ਹਨਾ, ਇਹ ਉੱਨੀ ਸੌ ਪੰਦਰਾਂ 'ਚ ਬਣੀ ਹੈ ਨਾ।
ਇਹ ਉੱਨੀ ਸੌ ਪੰਦਰਾਂ 'ਚ ਬਣੀ ਆ। ਇਹ ਵੀ ਸੈਲਫ ਲੋਡਿੰਗ ਮੈਗਜ਼ੀਨ ਵਾਲੀ ਆ।
ਹੂੰ ਪੜ੍ਹ ਲਿਓ ਬਾਕੀ ਬਾਰੇ ਅੰਗਰੇਜ਼ੀ ਤੋਂ ਮੇਰਾ ਹੱਥ ਥੋੜ੍ਹਾ ਟਾਈਟ ਹੀ ਆ।
ਆਹ ਦੇਖੀ ਸਾਨੂੰ ਛੋਟੀ।
ਉਹ ਮੈਂ ਕਿਹਾ ਸਿਰਾ ਕਰਾਇਆ ਪਿਆ ਇਹਨਾਂ ਨੇ, ਇਹ ਤਾਂ ਸਿਰਾ ਕਰਾਇਆ ਪਿਆ, ਐਂਡ
ਹਾਂ,
ਇਹ ਉੱਨੀ ਸੌ ਵੀਹ ਜਰਮਨ ਦੀ ਹੈ।
ਕਰਾਇਆ। ਦੇਖੋ, ਆਹ ਦੇਖੋ ਤਾਂ ਕਿੰਨੇ ਘੈਂਟ ਹੈ। ਇਹ ਐਂਟੀਕ ਪੀਸ ਹੈ ਅੱਜ ਦੀ ਡੇਟ 'ਚ ਇਹ। ਆਹ England ਬਰਮਿੰਘਮ ਅਬਾਊਟ ਉੱਨੀ ਸੌ ਬਾਰਾਂ, ਇਹ England 'ਚ ਹੀ ਬਣਿਆ ਤੇ ਬਰਮਿੰਘਮ 'ਚ ਬਣਿਆ,
ਉੱਨੀ ਸੌ ਬਾਰਾਂ ਦੀ, ਬਾਰਾਂ England ਦੀ ਬਣੀ।
ਇਹ ਬਰਮਿੰਘਮ ਫੈਕਟਰੀ ਜਿਹੜੀ ਬਣਾਉਂਦੀ ਸੀ।
ਜਿਹੜੀ ਫੈਕਟਰੀ ਬਣਦੀ। ਪੱਚੀ ਇੰਚ, ਪੱਚੀ ਇੰਚ, ਪੱਚੀ ਇੰਚ ਦਾ ਕੀ ਹਿਸਾਬ ਹੈ?
ਨਹੀਂ, ਜ਼ੀਰੋ ਪੁਆਇੰਟ ਪੱਚੀ is not one inch, zero point two five, point two five inch category ਦੇ ਵਿੱਚ ਆਉਂਦਾ।
Okay okay point two five inch, okay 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 ਪੰਜ ਇੰਚ ਦਾ ਕੁੱਲ ਮਿਲਾ ਕੇ।
ਨਹੀਂ ਨਹੀਂ, ਜਿਹੜੀ ਇਹਦੇ ਚ ਗੋਲੀ ਨਿਕਲਦੀ ਸੀ ਨਾ, ਉਹ ਇੰਚ ਤੋਂ ਛੋਟੀ ਹੁੰਦੀ ਸੀ, ਸਿਰਫ ਅੱਧੀ ਇੰਚ ਤੋਂ ਵੀ ਛੋਟੀ ਹੁੰਦੀ ਸੀ।
ਹਾਂਜੀ, okay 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 two two point five inch, okay, ਅੱਧੀ ਇੰਚ ਤੋਂ ਵੀ ਛੋਟੀ। ਠੀਕ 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 ਠੀਕ, ਸਮਝ ਗਏ। ਆ ਸਪੈਨਿਸ਼ ਦਾ ਹੈਗਾ, ਉੱਨੀ ਸੌ ਅਠੱਤੀ 'ਚ ਬਣਿਆ ਹੋਇਆ, ਮੈਗਜ਼ੀਨ ਪੈਂਦਾ। ਆ ਵੀ ਸਪੈਨਿਸ਼ ਦਾ ਆ, ਉੱਨੀ ਸੌ ਪੰਜਾਹ 'ਚ ਬਣਿਆ ਹੋਇਆ। ਆ ਵੀ ਸਪੈਨਿਸ਼ ਪਿਸਟਲ ਹੈ, ਉੱਨੀ ਸੌ ਬਤਾਲੀ 'ਚ ਬਣਿਆ ਹੋਇਆ। ਤੇ ਮਿੱਤਰੋ, ਆ ਹੈਗਾ ਜਰਮਨੀ ਦਾ ਬਣਿਆ, ਇਹ ਜਰਮਨ ਦਾ ਬਣਿਆ ਉੱਨੀ ਸੌ ਵੀਹ 'ਚ।
ਹਾਂ, ਆਪ ਆਪਣੇ ਇੰਡੀਅਨ ਮੂਵੀ 'ਚ ਇਹ ਉੱਨੀ ਸੌ ਦਾ ਬਣਿਆ, ਅਮਰੀਕਨ ਦਾ, ਨਿਊਯਾਰਕ ਦਾ।
ਆ ਅਮਰੀਕਾ ਦਾ ਬਣਿਆ ਹੋਇਆ, ਨਿਊਯਾਰਕ ਦਾ।
ਆਪਣੇ ਇੰਡੀਆ 'ਚ, ਇੰਡੀਆ ਫਿਲਮਾਂ, ਪੁਰਾਣੀਆਂ ਫਿਲਮਾਂ 'ਚ ਛੋਟੀ ਜਿਹੀ ਪਿਸਟਲ ਕੱਢ ਕੇ ਚਲਾਉਂਦੇ ਸੀ।
ਹਾਂਜੀ ਹਾਂਜੀ, ਸੇ ਫਿਲਮਾਂ ਵਾਲਾ ਪੁਰਾਣਾ। ਹਾਂ, ਹਥਿਆਰ ਤੇ ਇਹਨਾਂ ਨੇ ਗਜਬ ਗਜਬ ਬਣਾਏ ਹੋਏ। ਇੱਧਰ ਵੀ ਤੁਹਾਨੂੰ ਦਿਖਾਉਂਦੇ ਆ। ਦੇਖੋ, ਆਹ ਆਹ ਕਿੱਥੇ ਦਾ ਬਣਿਆ ਹੋਇਆ ਪਿਸਟਲ, ਤਕੜਾ ਹੀ ਹੈ ਤਾਂ, ਇਹ ਤਾਂ ਬੜਾ ਤਕੜਾ।
ਇਹ ਇੰਗਲਿਸ਼ ਬਰਮਿੰਘਮ ਦਾ ਬਣਿਆ ਅਠਾਰਾਂ ਸੌ ਨੱਬੇ ਦਾ।
ਇਹ ਬਰਮਿੰਘਮ ਦਾ ਬਣਿਆ ਹੋਇਆ ਅਠਾਰਾਂ ਸੌ ਨੱਬੇ ਦਾ।
ਇਹ 'ਚ ਪੈਂਦੀ ਸੀ ਪੁਆਇੰਟ ਚਾਰ ਪੰਜ ਪੰਜ ਇੰਚ ਦਾ ਜਿਹੜਾ ਰਾਉਂਡ ਹੁੰਦਾ ਸੀ, ਜਦੋਂ ਆਪਾਂ ਕਹਿੰਦੇ ਅੱਧੀ ਇੰਚ ਦੀ ਗੋਲੀ ਹੁੰਦੀ ਸੀ ਇਹ 'ਚੋਂ ਨਿਕਲਦੀ।
ਹੂੰ ਹੂੰ ਹਾਂ, ਚਾਰ ਪੁਆਇੰਟ ਪੰਜ ਇੰਚ ਰਿਵਾਲਵਰ ਆ ਇਹ, ਤਕੜਾ ਹੀ ਆ ਵੀ, ਥੱਲੇ ਪਿੱਛੇ ਹੁੱਕ ਜਿਹੀ ਵੀ ਲੱਗੀ ਵੱਲ ਪਿਸਤੌਲ ਵਾਂਗੂ।
ਹਾਂਜੀ, ਉਹ ਇੱਦਾਂ ਜਦੋਂ ਆਪਾਂ ਮਾਰਦੇ ਨੇ, ਜਦੋਂ ਮਾਰਦੇ ਆ।
ਆ ਸਾਰੀਆਂ ਇਹਨਾਂ ਦੀਆਂ ਪਿਸਟਲਸ ਹੀ ਪਈਆਂ ਆ, ਤੇ ਛੋਟੀ ਤੋਂ ਛੋਟੀ ਪਿਸਤੌਲ ਲੈ ਕੇ ਵੱਡੀ ਤੋਂ ਵੱਡੀ ਤੱਕ।
ਅਲੱਗ-ਅਲੱਗ ਕੈਟਾਗਰੀਜ਼ ਦੀਆਂ ਦੇਖੋ।
ਇੱਕ ਹੋਰ ਹੋਰ ਨਟਾਂ ਵਾਲੀ ਵੀ ਹੈਗੀ ਇਹਨਾਂ ਦੇ ਕੋਲ ਵੀ।
ਆ ਵੀ ਤਾਂ ਆ ਵੀ ਕੰਮ ਪੁਰਾਣੇ ਕਾਰਡ ਕੱਢੀ ਇਹਨਾਂ ਨੇ, ਅਠਾਰਾਂ ਸੌ ਪੈਂਹਠ ਚ ਬਣਿਆ ਹੋਇਆ, ਬੈਲਜੀਅਮ, ਬੈਲਗੀਅਨ ਲਿਖਿਆ ਆ। ਆਹ ਆ ਕਿੱਡਾ ਪਿਸਤੌਲ ਆ।
ਇਸ ਤੋਂ ਬਾਅਦ ਦੇਖੋ, ਇੱਕ ਹੋਰ ਜ਼ਬਰਦਸਤ ਚੀਜ਼ ਆ ਗਈ ਹੈ।
ਆਹ ਦੇਖੋ ਕਿੱਡਾ ਪਿਸਤੌਲ ਆ, ਬੱਲੇ ਬੱਲੇ। ਆ ਬਈ ਬਰਮਿੰਘਮ ਦੇ ਬਣਿਆ, ਉੱਨੀਵੀਂ ਸਦੀ ਦਾ।
ਹੁਣ ਦੇਖੋ ਜ਼ਬਰਦਸਤ ਚੀਜ਼, ਕਿੱਡੀ ਲੰਬੀ ਰਾਉਂਡ ਛੇ ਚੱਲਦੀ ਇੱਕੋ ਵਾਰੀ 'ਚ।
ਓ ਅੱਛਾ, ਛੇ ਦੀਆਂ ਛੇ ਇੱਕੋ ਵਾਰੀ ਚੱਲ ਜਾਂਦੀਆਂ ਹੋਣਗੀਆਂ ਇਹ।
ਇਹਦੇ ਲਿਖਿਆ ਹੋਣਾ, ਇੱਥੇ ਲਿਖਿਆ ਹੋਣਾ ਥੱਲੇ ਦਾ, The barrel block drilling with six chambers with a hammer mounted on wrench.
ਆਹ ਦੇਖੋ ਕਿੱਡਾ ਆ ਯਾਰ।
ਹਾਂ, ਛੇ ਸ਼ਾਟ ਹੁੰਦੇ ਸੀ।
ਅੱਛਾ, ਛੇ ਗੋਲੀਆਂ ਪੈਂਦੀਆਂ, ਕੱਲੀ ਕੱਲੀ ਚੱਲਦੀ।
Knock and so fire shot, yes.
Belgium ਦਾ ਬਣਿਆ ਅਠਾਰਾਂ ਸੌ ਪੰਜਾਹ ਦਾ। ਛੇ ਗੋਲੀਆਂ ਪੈਂਦੀਆਂ ਸੀਗੀਆਂ, ਮਤਲਬ ਛੇ ਚੈਂਬਰ ਬਣਾਏ ਆ, ਛੇ ਗੋਲੀਆਂ ਪੈਂਦੀਆਂ ਤੇ ਛੇ ਸ਼ਾਟ ਚੱਲਦੇ ਸੀ ਇਹਦੇ। ਰਾਈਟ ਆ। ਆ ਵੀ ਬੈਲ ਬੈਲਕਰਨ ਕੀ ਲਿਖਿਆ, ਬੈਲਜੀਅਮ ਦਾ ਹੀ ਹੈ ਵੀ,
ਬੈਲਜੀਅਮ। ਹਾਂਜੀ, ਇਹ ਬਾਰਾਂ ਅਠਾਰਾਂ ਸੌ ਚਾਲੀ ਦੇ ਬਣੇ, ਚਾਰ ਸ਼ਾਟ ਪੈਂਦੇ ਸੀ।
ਅਠਾਰਾਂ ਚਾਲੀ ਬਣੇ। ਇਹ ਚਾਰ ਗੋਲੀਆਂ ਪੈਂਦੀਆਂ ਸੀਗੀਆਂ ਤੇ ਤਕੜੀਆਂ ਹੀ ਪੈਂਦੀਆਂ ਸੀ। ਇਹ ਵੀ ਦੇਖੋ, ਆਹ ਵੀ ਹੈਗਾ ਇੰਗਲਿਸ਼ ਅਬਾਊਟ।
ਇਹ ਇੰਗਲਿਸ਼ ਦੀ ਹੈ, ਅਬਾਊਟ ਅਠਾਰਾਂ ਸੌ ਪੰਜਾਹ ਦੇ ਵਿੱਚ ਬਣੀ ਹੈ।
ਹੂੰ
ਸੋਰਡ ਹੋਲਡ ਇੱਕ। ਇਹ ਜਿੱਦਾਂ ਆਪਣੀ ਪਿਸਟਲ ਹੁੰਦੀ, ਛੇ ਗੋਲੀਆਂ ਪੈਂਦੀਆਂ ਸੀ, ਪਰ ਇਸ ਰਾਉਂਡ ਘੁੰਮਦਾ ਸੀ।
ਘੁੰਮਦਾ ਸੀ। ਉਹ ਦੇਖੋ ਬਣਿਆ ਹੋਇਆ, ਆਹ ਦੇਖੋ, ਬੈਰਲ ਇੱਕ ਸੀ ਤੇ ਘੁੰਮੀ ਜਾਂਦਾ।
ਆ ਵੀ ਇੰਗਲ- ਇਹ ਇਹ ਹੈਗੀ ਆ ਇੰਗਲਿਸ਼ ਦੀ, ਇਹ ਵੀ ਅਠਾਰਾਂ ਸੌ ਤੀਹ ਦੀ ਹੈ ਇਹ।
ਹੂੰ ਆਹ ਦੇਖੋ ਛੋਟਾ ਜਿਹਾ ਪਿਸਤੌਲ, ਇਹ ਬਣਿਆ ਸੀਗਾ ਬੈਲਜੀਅਮ 'ਚ ਅਠਾਰਾਂ ਸੌ ਸੱਤਰ 'ਚ ਤੇ ਜ਼ੀਰੋ ਪੁਆਇੰਟ ਦੋ ਦੋ ਇੰਚ ਦਾ ਰਿਵਾਲਵਰ ਸੀ।
ਅਠਾਰਾਂ ਸੌ ਸੱਤਰ ਬਾਈ ਯਾਨੀ ਕਿ ਅੱਧੀ ਇੰਚੀ ਤੋਂ ਵੀ ਘੱਟ, ਉਤੋਂ ਵੀ ਘੱਟ, ਅੱਧੀ ਇੰਚੀ ਦੀ ਅੱਧੀ ਇੰਚੀ ਤੋਂ ਵੀ ਘੱਟ ਛੋਟੀ ਗੋਲੀ ਸੀ।
ਆ ਛੋਟੀ ਜਿਹੀ ਗੋਲੀ ਮਤਲਬ ਪੈਂਦੀ ਇਹਦੇ 'ਚ ਤੇ ਹਾਂ, ਸ਼ਰ ਛੋਟੀ ਜਿਹੀ ਪੈਂਦੀ ਆ ਦੇਖੋ।
ਸ਼ਰਾ ਕਹਿ ਸਕਦੇ ਹੋ।
ਤੇ ਇਹ ਆ ਜੀ ਇਹਨਾਂ ਦੇ ਭਾਲੇ, ਨੇਜੇ, ਬੰਦੂਕਾਂ। ਆਹ ਦੇਖੋ ਕਿੱਡਾ ਪਿਸਤੌਲ ਪਿਆ ਆ। ਇਹਨਾਂ ਨੇ ਪੁਰਾਣਾ ਸਾਰਾ ਕੁਝ ਇਤਿਹਾਸ ਸੰਭਾਲ ਕੇ ਰੱਖਿਆ ਹੋਇਆ। ਦੇਖੋ
ਆ ਕੱਚ ਦੇ ਵਿੱਚ ਦੇ ਕੇ ਚਲਾਉਂਦੇ ਸੀ।
ਕਿੱਡੀ ਤਕੜੀ Gun ਆ, ਛੇ ਫੁੱਟ ਦੀ ਹੋਣੀ ਆ ਘੱਟ ਤੋਂ ਘੱਟ ਇਹ। ਸੋ ਸਭ ਚੀਜ਼ਾਂ ਯਾਰ ਕਮਾਲ ਦੀਆਂ। ਚਲੋ ਬਹੁਤ ਦੇਖ ਲਿਆ ਜੀ, ਧੰਨਵਾਦ ਭਰਾਵਾ ਸਾਰਿਆਂ ਦਾ। ਦੋਸਤੋ ਮਿੱਤਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ।
ਇੱਕ ਚੀਜ਼ ਦੇਖੋ, ਆਹ ਚੀਜ਼ਾਂ ਦੇਖੋ,
ਆਹ ਦੇਖੋ ਕਿਹੜੇ ਕਿਹੜੇ ਪਿਸਤੌਲ ਪਏ ਸਾਰੇ।
ਆਹ ਦੇਖੋ ਬੰਦੂਕ ਕਿਦਾਂ ਦੀ।
ਉਹ ਚਲੋ ਆਹ ਕੈਸੀ ਬੰਦੂਕ ਆ ਬਈ, ਇਹ ਪਿਸਤੌਲ ਹੀ ਆ।
Yeah, before match we under make uh, flintlock machine mechanism ਕਹਿੰਦੇ ਇਹਨੂੰ, flintlock mechanism ਕਹਿੰਦੇ ਆ। ਇਦਾਂ ਫੜ ਕੇ ਉਹ ਦੇਖੋ, ਉੱਤੇ ਟ੍ਰਿਗਰ ਬਣਿਆ ਨਾ, ਉਹਨੂੰ ਨੱਪਣ ਤੇ ਚੱਲਦਾ।
ਫਲਿੰਟ ਲੌਕ ਮੈਕੈਨਿਜ਼ਮ। ਹੂੰ ਹੂੰ ਗਜ਼ਬ ਦੀਆਂ ਚੀਜ਼ਾਂ ਆਵੇ, ਗਜ਼ਬ ਦੀਆਂ।
ਆ ਵੀ ਬੰਦੂਕ ਆ, ਪਿਸਟਲ, ਆ ਵੀ ਪਿਸਟਲ ਆ।
ਆ ਵੀ ਬੰਦੂਕ ਹੀ ਆ
ਇਹ ਨਟਾਂ ਵਾਲੀ ਆ।
ਇਹ ਭਾਈ, ਦੇਖਣ ਨੂੰ ਉਦਾਂ ਹੀ ਮਸ਼ੀਨ ਜਿਹਾ ਕੁਝ ਲੱਗਦਾ, ਪਰ ਹੈਗਾ ਪਿਸਤੌਲ ਆ।
ਇਹ ਜਦੋਂ ਇੱਕ ਵਾਰੀ ਚੜ ਗਈ ਨਾ, ਇਹ ਇੱਕ ਵਾਰੀ ਨਿਕਲ ਗਈ ਨਾ, ਇਹ ਪਾੜ ਹੀ ਦੇਣਾ ਅੱਗੋਂ ਉਹਨੇ ਬਸ, ਕਿਉਂਕਿ ਘੁੰਮਦੀ ਨੇ ਜਾਣਾ, ਵਾੜ ਜਾਣਾ ਸਾਰਾ।
ਹੂੰ ਆਹ ਦੇਖੋ ਕਿ ਨਟ ਬੋਲਟ ਹੀ ਹੈ ਕਸਮ ਦੇ, ਕੈਸੀ ਚੀਜ਼ ਹੈ ਯਾਰ, ਗਜ਼ਬ ਦੀਆਂ ਚੀਜ਼ਾਂ ਸੰਭਾਲੀਆਂ ਪਈਆਂ ਇਹਨਾਂ ਨੇ। ਆ ਪੜ੍ਹ ਲਓ ਕੀ ਕੁਝ ਲਿਖਿਆ।
ਇਹ ਘੁੰਮਦੀ ਸੀ ਨਾ, ਇਹ ਤਾਂ ਘੁੰਮ ਕੇ ਜਾਣੀ, ਸਾਰੇ ਪਾਸੇ ਵੜਦੇ ਜਾਣਾ ਬਸ ਸਾਰਾ ਜਿਹੜਾ ਸੀ।
ਹੂੰ ਸਹੀ ਚੀਜ਼ਾਂ ਇਹ ਹੈ, ਅਸਲਾ ਉਸ ਟਾਈਮ ਦਾ ਪਿਆ ਹੋਇਆ। ਆ ਬੰਦੂਕ ਵੀ ਦੇਖ ਲਓ ਕੈਸੀ ਆ। ਸੋ ਗੱਲਾਂ ਬਾਤਾਂ ਸਹੀ, ਗੱਲਾਂ ਬਾਤਾਂ ਸਿਰਾ। ਤੇ ਹਾਂ, ਕੁਹਾੜੀਆਂ ਕੁਹੜੀਆਂ ਸਾਰੀਆਂ ਹੀ ਪਈਆਂ। ਚਲੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਪੇਜ ਨੂੰ ਫੋਲੋ ਵੀ ਕਰ ਲਿਓ। ਇਹ ਲੀਡਸ ਦਾ museum ਹੈ ਜਿਹੜਾ, ਉਹਦੀ ਇਹ ਵੀ ਸਾਰੀਆਂ ਚੀਜ਼ਾਂ ਸੰਭਾਲ ਕੇ ਰੱਖੀਆਂ ਤੇ ਰਾਇਲ museum ਕਿਹੜਾ ਹੈਗਾ ਇਹ। ਤੇ ਚੈਨਲ ਆਪਣਾ ਫੋਲੋ ਕਰ ਲਿਓ ਦੋਸਤੋ, ਧੰਨਵਾਦ।